ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਤਿਕਾਰਯੋਗ ਸਿੰਘ ਸਾਹਿਬ ਜੀ, ਬਾਬਾ ਟੇਕ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਸਾਰੇ ਹੀ ਸਤਿਗੁਰੂ ਜੀ ਦੇ ਪਿਆਰੇ, ਇੱਕ ਦੂ ਇੱਕ ਚੜ੍ਹਾਂਦੀਆਂ ਕੌਣ ਜਾਣੇ ਮੇਰਾ ਨਾਮ ਜੀਓ। ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦਾਸ ਵੱਲੋਂ ਹੱਥ ਜੋੜ ਕੇ ਸੀਸ ਨਿਵਾ ਕੇ ਨਿਮਰਤਾ ਸਹਿਤ ਭਲਾਈ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕਲਗੀਧਰ ਪਿਤਾ ਜੀ ਦੇ ਬਚਨ ਹਨ, ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ, ਦੂਖ ਸਹੈ ਸਰ ਆਪਣੇ ਸੁਖਦਾਈ ਸਭ ਕੋਏ। ਆਇਆ ਸੰਸਾਰ ਤੇ ਉਹਦਾ ਸਫਲ ਹੈ ਜਿਹੜੇ ਦੂਜੇ ਦੇ ਭਲੇ ਵਾਸਤੇ, ਨਿਮਾਣਿਆਂ ਨਿਤਾਣਿਆਂ ਦੀ ਸਹਾਇਤਾ ਵਾਸਤੇ, ਧਰਮ ਦੀ ਰੱਖਿਆ ਵਾਸਤੇ ਆਪਾ ਕੁਰਬਾਨ ਕਰਦੇ ਹਨ। ਉਹਨਾਂ ਮਹਾਨ ਸ਼ਖਸੀਅਤਾਂ ਨੂੰ ਅੱਜ ਸਤਿਕਾਰ ਦਿੱਤਾ ਜਾ ਰਿਹਾ ਹੈ। ਖਾਲਸੇ ਪੰਥ ਦੀ ਪ੍ਰਤੀਨਿਧ ਜਮਾਤ shiromani gurdwara ਪ੍ਰਬੰਧਕ ਕਮੇਟੀ ਸਮੁੱਚੇ ਖਾਲਸੇ ਪੰਥ ਵੱਲੋਂ ਉਹਨਾਂ ਦੇ ਸਰੂਪ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਸੁਸ਼ੋਭਿਤ ਕੀਤੇ ਜਾ ਰਹੇ ਹਨ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਥਾਵਾਚਕ ਸ੍ਰੀਮਾਨ ਗਿਆਨੀ ਦਲੀਪ ਸਿੰਘ ਜੀ ਦੀ ਕਥਾ ਦਾ ਸਰਵਣ ਕਰਦਾ ਰਿਹਾ, ਚਿੱਤ ਕਰਦਾ ਸੁਣੀ ਜਾਓ, ਐਸੇ ਅੰਮ੍ਰਿਤ ਰੂਪ ਬਚਨ ਸੱਚਖੰਡ ਵਾਸੀ ਵਿਦਿਆ ਮਾਰਤਨ ਸ੍ਰੀਮਾਨ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਤੋਂ ਵਿੱਦਿਆ ਪ੍ਰਾਪਤ ਕਰਕੇ ਕਿੰਨਾ ਲੰਮਾ ਸਮਾਂ ਉਹਨਾਂ ਨੇ ਇੱਥੇ ਕਥਾ ਦੁਆਰਾ ਅੰਮ੍ਰਿਤ ਵਰਖਾ ਕਰਦੇ ਰਹੇ। ਇਸੇ ਤਰ੍ਹਾਂ ਸ੍ਰੀਮਾਨ ਸੁਰਿੰਦਰ ਸਿੰਘ ਜੀ, ਗਿਆਨੀ ਸੁਰਿੰਦਰ ਸਿੰਘ ਜੀ, ਹੋਰ ਸਾਰੇ ਸਾਰੇ ਸਤਿਕਾਰਯੋਗ ਜਿਨ੍ਹਾਂ ਦੀ ਅੱਜ ਸਰੂਪ ਸ਼ੋਭਿਤ ਕੀਤੇ ਜਾ ਰਹੇ ਹਨ, ਉਹਨਾਂ ਦੇ ਸਾਰੇ ਪਰਿਵਾਰ, ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ। ਇਹ ਸਮਾਂ ਸਾਰਿਆਂ ਨੂੰ ਨਹੀਂ ਮਿਲਦਾ ਅਤੇ ਜਿਨ੍ਹਾਂ ਨੇ ਪੰਥ ਲਈ, ਕੌਮ ਲਈ, ਗੁਰੂ ਘਰ ਲਈ ਸੇਵਾਵਾਂ ਕੀਤੀਆਂ ਹਨ, ਉਹਨਾਂ ਨੂੰ ਇਹ ਮਾਣ ਮਿਲਦਾ। ਸਾਡੇ ਅਤੀ ਸਤਿਕਾਰਯੋਗ ਸੱਚਖੰਡ ਵਾਸੀ ਬਬਰ ਅਕਾਲੀ ਸ੍ਰੀਮਾਨ ਗੁਰਮੁਖ ਪਿਆਰੇ ਸਤਿਗੁਰੂ ਜੀ ਦੇ ਚਰਨ ਸੇਵਕ ਸਰਦਾਰ ਜਰਨੈਲ ਸਿੰਘ ਜੀ ਕਾਲਰਾ, ਉਹਨਾਂ ਦੇ ਬੇਟੇ ਸ੍ਰੀਮਾਨ ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ ਜੀ, ਉਹਨਾਂ ਦੇ ਸਤਿਕਾਰਯੋਗ ਨੂੰਹ ਜਿਹੜੇ ਐਸ ਜੀ ਪੀ ਸੀ ਦੇ ਮੈਂਬਰ ਸਾਹਿਬਾਨ ਵੀ ਹਨ, ਸਾਰੇ ਪਰਿਵਾਰ ਵੱਲੋਂ ਅਤੇ ਹੋਰ ਸਾਰੇ ਗੁਰਮੁਖ ਪਿਆਰੇ ਜਿਨ੍ਹਾਂ ਦੇ ਸਰੂਪ ਸੁਸ਼ੋਭਿਤ ਕੀਤੇ ਜਾ ਰਹੇ ਹਨ, ਤੁਸੀਂ ਵਧਾਈ ਦੇ ਪਾਤਰ ਹੋ। ਅਤੇ ਸਾਧ ਸੰਗਤ ਜੀ, ਰਹਿਤਨਾਮੇ ਵਿੱਚ ਇੱਕ ਬਚਨ ਲਿਖਿਆ, ਜੇ ਮੋਨੇ ਪਰਿਵਾਰ ਵਿੱਚੋਂ ਕੋਈ ਸਿੱਖੀ ਧਾਰਨ ਕਰ ਲਵੇ, ਉਹਦੀ ਜੜ ਹਰੀ ਹੋ ਜਾਂਦੀ।
ਅਤੇ ਜੇ ਸਿੱਖੀ ਪਰਿਵਾਰ ਵਿੱਚੋਂ ਕੋਈ ਪਤਿਤ ਹੋ ਜਾਣ ਤਾਂ ਸਿੱਖੀ ਦੀ ਜੜ ਸੁੱਕ ਜਾਂਦੀ ਹੈ। ਸਰਦਾਰ ਜਰਨੈਲ ਸਿੰਘ ਜੀ ਨੇ ਸਿੱਖੀ ਦੀ ਜੜ ਨੂੰ ਆਪਣੇ ਸੰਸਕਾਰ ਆਪਣੇ ਬੱਚਿਆਂ ਨੂੰ, ਆਪਣੇ ਪੋਤੇ ਪੋਤਿਆਂ ਨੂੰ, ਦੋਹਤਿਆਂ ਨੂੰ, ਸਾਰਿਆਂ ਨੂੰ ਦੇ ਕੇ ਸਿੱਖੀ ਸਰੂਪ ਵਿੱਚ ਕਾਇਮ ਰਹਿਣ ਵਾਸਤੇ ਇਹ ਉਹਨਾਂ ਨੇ ਸਾਰੇ ਜਿਹੜੇ ਸੰਸਕਾਰ ਦਿੱਤੇ। ਕਲਗੀਧਰ ਪਿਤਾ ਜੀ ਨੂੰ ਪੁੱਛਿਆ ਗੁਰਸਿੱਖਾਂ ਨੇ, ਸਤਿਗੁਰੂ ਗਰੀਬ ਨਵਾਜ ਪਾਤਸ਼ਾਹ, ਤੁਸੀਂ ਜਿਹਦੇ ਤੇ ਸੌ ਪਰਸੈਂਟ ਸੌ ਪਰਸੈਂਟ ਜਿਹਦੇ ਤੇ ਖੁਸ਼ ਹੋਵੋ ਉਹਨੂੰ ਕੀ ਬਖਸ਼ਿਸ਼ ਕਰਦੇ? ਇੱਕ ਵਾਰੀ ਪੁੱਛਿਆ, ਸਤਿਗੁਰੂ ਜੀ ਗੁਪਤ ਰਹੇ। ਦੂਜੀ ਵਾਰੀ ਫੇਰ ਪੁੱਛਿਆ, ਕੋਈ ਜਵਾਬ ਨਹੀਂ ਦਿੱਤਾ। ਦੀਨ ਦਿਆਲ ਸਤਿਗੁਰੂ ਜੀ ਨੇ ਇੱਕ ਦਿਨ ਜਦੋਂ ਗੁਰਸਿੱਖਾਂ ਨੇ ਫੇਰ ਬੇਨਤੀ ਕੀਤੀ, ਪੁੱਛਿਆ, ਗੁਰਸਿੱਖੋ, ਜਿਸ ਗੁਰਸਿੱਖ ਮਾਈ ਭਾਈ ਤੇ ਅਸੀਂ ਸੌ ਪਰਸੈਂਟ ਖੁਸ਼ ਹੋਈਏ ਉਹਨੂੰ ਸਿੱਖੀ ਬਖਸ਼ਿਸ਼ ਕਰਦੇ, ਉਹਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਦੇ। ਉੱਦਾਂ ਤਾਂ ਜਿਹੜਾ ਵੀ ਕੋਈ ਗੁਰੂ ਘਰ ਵਿੱਚ ਆਉਂਦਾ ਖਾਲੀ ਨਹੀਂ ਜਾਂਦਾ। ਜੋ ਮੰਗੀਏ ਸੋ ਪਾਈਏ ਦੇ ਮਹਾਂਵਾਕ ਅਨੁਸਾਰ ਸਭ ਦੀਆਂ ਝੋਲੀਆਂ ਭਰਦੇ ਹਨ। ਸੋ ਦਾਸ ਇਸ ਸੁਭਾਗ ਸਮੇਂ ਤੇ ਮਿਸਲ ਸ਼ਹੀਦਾਂ ਤਰਨਾਂ ਨਾਲ ਹਰੀਆਂ ਵੇਲਾਂ ਜਥੇਬੰਦੀ ਵੱਲੋਂ, ਆਪਣੇ ਵੱਲੋਂ ਸਤਿਕਾਰਯੋਗ ਸ੍ਰੀਮਾਨ ਸਰਦਾਰ ਤਰਲੋਚਨ ਸਿੰਘ ਜੀ, ਸਰਦਾਰ ਗੁਰਦਿਆਲ ਸਿੰਘ ਜੀ, ਬੀਬੀ ਰਵਿੰਦਰ ਕੌਰ ਜੀ, ਬਾਕੀ ਦੇ ਸਾਰੇ ਜਿੰਨੇ ਵੀ ਗੁਰਮੁਖ ਪਰਿਵਾਰ ਆਏ ਹਨ, ਜਿਨ੍ਹਾਂ ਦੇ ਸਰੂਪਾਂ ਸੁਸ਼ੋਭਿਤ ਹੋਣੇ ਹਨ, ਵਧਾਈ ਦਿੰਦਾ ਹੋਇਆ ਇੱਥੇ ਹੀ ਆਪਣੇ ਵਿਚਾਰਾਂ ਨੂੰ ਸਮਾਪਤ ਕਰਦਾ ਹਾਂ, ਕਿਉਂਕਿ ਸਤਿਕਾਰਯੋਗ ਸਿੰਘ ਸਾਹਿਬ ਜੀ ਨੇ ਸੱਚਖੰਡ ਵਿਖੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾ ਕੇ ਸੁਸ਼ੋਭਿਤ ਹੋਣਾ। ਹਾਜ਼ਰੀ ਪ੍ਰਵਾਨ, ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।